ਕਿਤਾਬ ਡੂੰਘੀਆਂ ਸਿਖਰਾਂ, ਲੇਖਕ Narinder Singh Kapoor. ਇਸ ਕਿਤਾਬ ਦੇ ਮੁੱਢਲੇ ਸ਼ਬਦ ਨੇ: ਸ਼ਕਤੀਸ਼ਾਲੀ ਵਿਚਾਰ ਸਾਡੀਆਂ ਸਮੱਸਿਆਵਾਂ ਦੇ ਹੱਲ ਹੋ ਨਿਬੜਦੇ ਨੇ। ਹਰ ਨਵੇਂ ਚਿੰਤਕ, ਵਿਚਾਰ ਅਤੇ ਸੰਗਰਾਮ ਨੂੰ ਪ੍ਰਵਾਨਗੀ ਲਈ ਤਿੰਨ ਪੜਾਵਾਂ ਵਿੱਚੋਂ ਲੰਘਣਾ ਪੈਂਦਾ ਹੈ। ਮੁੱਢ ਵਿੱਚ ਉਸ ਦਾ ਮਖੌਲ ਉਡਾਇਆ ਜਾਂਦਾ ਹੈ, ਫਿਰ ਉਸ ਦਾ ਵਿਰੋਧ ਕੀਤਾ ਜਾਂਦਾ ਹੈ ਅਤੇ ਅੰਤ ਵਿੱਚ ਉਸ ਨੂੰ ਪ੍ਰਵਾਨ ਹੀ ਨਹੀਂ ਕੀਤਾ ਜਾਂਦਾ, ਉਸ ਦੀ ਪ੍ਰਸ਼ੰਸਾ ਵੀ ਕੀਤੀ ਜਾਂਦੀ ਹੈ। ਸਧਾਰਨ ਮਨੁੱਖ ਦੀ ਇਹ ਆਦਤ ਹੈ ਕਿ ਉਹ ਅਤੀਤ ਪ੍ਰਤੀ ਪਛਤਾਵੇ, ਵਰਤਮਾਨ ਸੰਬੰਧੀ ਸ਼ਿਕਾਇਤਾਂ ਅਤੇ ਭਵਿੱਖ ਬਾਰੇ ਡਰ ਪ੍ਰਗਟਾਉਂਦਾ ਰਹਿੰਦਾ ਹੈ। ਪਰ ਜੇ ਅਤੀਤ, ਵਰਤਮਾਨ ਅਤੇ ਭਵਿੱਖ ਨੂੰ ਇੱਕ ਲੜੀ ਵਿੱਚ ਪਛਾਣ ਲਿਆ ਜਾਵੇ ਤਾਂ ਇਸ ਯੋਗਤਾ ਨਾਲ ਹੀ ਜੀਵਨ ਦਾ ਰਾਹ ਪੱਧਰਾ ਹੋ ਜਾਂਦਾ ਹੈ ਅਤੇ ਅਸੀਂ ਆਪਣੇ ਅਤੀਤ ਦੇ ਅਨੁਭਵ ਨਾਲ ਆਪਣਾ ਭਵਿੱਖ ਵਿਉਂਤ ਸਕਦੇ ਹਾਂ। ਕਈ ਲੋਕ ਉਦਾਸ, ਮਾਯੂਸ ਅਤੇ ਦੁਖੀ ਹੋਣ ਵਿੱਚ ਬੜੇ ਮਾਹਿਰ ਹੁੰਦੇ ਨੇ ਅਤੇ ਉਹ ਪ੍ਰਸੰਨ ਹੋਣ ਦਾ ਖ਼ਤਰਾ ਮੁੱਲ ਨਹੀਂ ਲੈਂਦੇ। ਸੌਖੀਆਂ ਜਿੱਤਾਂ ਦੇ ਪਿੱਛੇ ਦੌੜਨ ਕਾਰਨ ਉਹ ਜਿੱਥੇ ਹੁੰਦੇ ਨੇ, ਉੱਥੇ ਹੀ ਘੁੰਮਦੇ ਰਹਿੰਦੇ ਨੇ। ਅਜਿਹੇ ਲੋਕਾਂ ਦੇ ਜੀਵਨ ਵਿੱਚ ਕੋਈ ਵਿਕਾਸ ਜਾਂ ਪਰਿਵਰਤਨ ਨਹੀਂ ਵਾਪਰਦਾ, ਕਿਉਂਕਿ ਉਹ ਆਪਣੀ ਅਤੇ ਆਪਣੇ ਪਰਿਵਾਰ ਦੀ ਸ਼ਕਤੀ, ਦੂਜਿਆਂ ਦੇ ਸਾਥ ਅਤੇ ਸਹਿਯੋਗ ਦੀ ਤਾਕਤ ਨੂੰ ਨਹੀਂ ਜਾਣਦੇ। ਔਖਿਆਈਆਂ, ਮੁਸ਼ਕਲਾਂ ਅਤੇ ਮੁਸੀਬਤਾਂ ਵਿਰੁੱਧ ਅਸੀਂ ਆਪਣੇ ਗੁਣਾਂ ਦੇ ਆਧਾਰ ਉੱਤੇ ਹੀ ਆਪਣੇ ਸਹਿਯੋਗੀਆਂ ਅਤੇ ਪਰਿਵਾਰ ਨਾਲ ਰਲ ਕੇ ਜੂਝਣ ਨਾਲ ਚੁਣੌਤੀਆਂ ਨੂੰ ਅਵਸਰਾਂ ਵਿੱਚ ਪਲਟਾ ਸਕਦੇ ਹਾਂ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਨਿੱਕੀਆਂ-ਨਿੱਕੀਆਂ ਸਮੱਸਿਆਵਾਂ ਵੀ ਵੱਡੀਆਂ ਮੁਸੀਬਤਾਂ ਬਣ ਕੇ ਸਾਡੀ ਸਾਰੀ ਯੋਗਤਾ ਅਤੇ ਸ਼ਕਤੀ ਨੂੰ ਨਕਾਰਾ ਕਰ ਦਿੰਦੀਆਂ ਹਨ। ਜਿਹੜੇ ਜ਼ਿੰਦਗੀ ਦੀ ਜੱਦੋ-ਜਹਿਦ ਵਿੱਚ ਸਫਲ ਹੁੰਦੇ ਨੇ, ਉਹ ਸਫਲ ਹੋਣ ਤੋਂ ਢੇਰ ਚਿਰ ਪਹਿਲਾਂ ਹੀ ਉਸਾਰੂ ਢੰਗ ਨਾਲ ਸੋਚਣ ਅਤੇ ਜ਼ਿੰਮੇਵਾਰੀ ਨਾਲ ਵਿਚਰਨ ਲੱਗ ਪੈਂਦੇ ਨੇ। ਜ਼ਿੰਮੇਵਾਰੀ ਵਾਲਾ ਕਾਰਜ ਸਾਡੇ ਨਿਰਬਾਹ ਦਾ ਸੁਖਾਵਾਂ ਵਸੀਲਾ ਹੀ ਨਹੀਂ ਬਣਦਾ, ਇਹ ਸਾਡੇ ਚਰਿੱਤਰ ਦਾ ਨਿਰਮਾਣ ਕਰਨ, ਸਾਡੀਆਂ ਆਦਤਾਂ ਨੂੰ ਢਾਲਣ, ਸਾਡੀ ਯੋਗਤਾ ਨੂੰ ਵਧਾਉਣ ਅਤੇ ਸਾਡੇ ਵਿਚਾਰਾਂ ਨੂੰ ਉਸਾਰਨ ਅਤੇ ਨਿਖਾਰਨ ਦਾ ਸਾਧਨ ਵੀ ਬਣਦਾ ਹੈ।
ਜ਼ਿੰਮੇਵਾਰੀ ਨਾਲ ਹੀ ਸਾਡੀ ਪਛਾਣ ਉਸਰਦੀ ਹੈ। ਜ਼ਿੰਮੇਵਾਰੀ ਹੀ ਸਾਨੂੰ ਦੂਜਿਆਂ ਦੇ ਸੰਪਰਕ ਵਿੱਚ ਲਿਆਉਂਦੀ ਹੈ। ਸੋ ਲੋੜ ਹੈ, ਜਿੱਥੇ ਵੀ ਕੰਮ ਕਰੀਏ, ਜ਼ਿੰਮੇਵਾਰੀ ਨਾਲ ਕਰੀਏ ਅਤੇ ਉਸ ਸੰਸਥਾ ਦਾ ਮਾਣ ਬਣੀਏ। ਜ਼ਿੰਮੇਵਾਰੀ ਤੋਂ ਬਿਨਾਂ ਮਨੁੱਖ ਇਨਸਾਨ ਨਹੀਂ ਬਣਦਾ। ਜ਼ਿੰਮੇਵਾਰੀ ਚੁੱਕਣਾ ਹੀ ਪਰਿਵਾਰ, ਸਮਾਜ ਅਤੇ ਦੇਸ਼ ਦੀ ਸੇਵਾ ਹੈ। ਜਦੋਂ ਅਸੀਂ ਜ਼ਿੰਮੇਵਾਰੀ ਚੁੱਕਦੇ ਹਾਂ ਤਾਂ ਸਾਡੀ ਯੋਗਤਾ ਸਿਖਰ ਵੱਲ ਵੱਧਦੀ ਹੈ ਅਤੇ ਸਾਡੇ ਅਨੁਭਵ ਵਿੱਚ ਡੂੰਘਾਈ ਆਉਂਦੀ ਹੈ ਅਤੇ ਅਸੀਂ ਸਮਾਜ ਦੀਆਂ ਉਮੀਦਾਂ ਉੱਤੇ ਅਤੇ ਸਮਾਜ ਸਾਡੀਆਂ ਆਸਾਂ ਉੱਤੇ ਪੂਰਾ ਉਤਰਨ ਲਈ ਤਾਂਘਣ ਲੱਗ ਪੈਂਦਾ ਹੈ। ਅਸੀਂ ਕਰਨ ਨਾਲ ਹੀ ਕੁਝ ਬਣਦੇ ਹਾਂ, ਜਿਵੇਂ ਕੋਈ ਖੇਡਣ ਨਾਲ ਹੀ ਖਿਡਾਰੀ ਬਣਦਾ ਹੈ, ਕੋਈ ਉਸਾਰੀ ਕਰਨ ਨਾਲ ਹੀ ਨਿਰਮਾਤਾ ਅਖਵਾਉਂਦਾ ਹੈ, ਕੋਈ ਨਿਪੁੰਨਤਾ ਨਾਲ ਹੀ ਉਸਤਾਦ ਕਹਿਲਾਉਂਦਾ ਹੈ। ਉਵੇਂ ਹੀ ਅਸੀਂ ਚੰਗੇ ਕਾਰਜਾਂ ਨੂੰ ਯੋਗਤਾ, ਹੌਸਲੇ ਅਤੇ ਸਫਲਤਾ ਨਾਲ ਕਰਨ ਨਾਲ ਹੀ ਯੋਗ, ਚੰਗੇ ਅਤੇ ਬਹਾਦਰ ਅਤੇ ਸਫਲ ਅਖਵਾਉਂਦੇ ਹਾਂ। ਆਪ ਸਿੱਖਣ ਅਤੇ ਬੱਚਿਆਂ ਨੂੰ ਸਿਖਾਉਣ ਅਤੇ ਪ੍ਰੇਰਨ ਦੀ ਲੋੜ ਹੈ ਕਿ ਸਾਡੇ ਇਰਾਦੇ ਉੱਚੇ, ਹੌਸਲੇ ਬੁਲੰਦ, ਬਿਰਤੀ ਖੁਸ਼ਹਾਲ, ਸੋਚ ਵਿਸ਼ਾਲ ਅਤੇ ਢੰਗ ਸ਼ਾਹਾਨਾ ਹੋਣਾ ਚਾਹੀਦਾ ਹੈ। ਸਿਖਾਉਣ ਅਤੇ ਸਿੱਖਣ ਦੀ ਲੋੜ ਹੈ ਕਿ ਸਹੂਲਤਾਂ ਪੈਸਿਆਂ ਨਾਲ ਉਪਜਦੀਆਂ ਨੇ, ਪਰ ਸੁੱਖ ਮੁਫ਼ਤ ਨੇ। ਮੋਮਬੱਤੀ ਦੇ ਪੈਸੇ ਲੱਗਦੇ ਨੇ, ਪਰ ਚੰਨ ਚਾਨਣੀ ਮੁਫ਼ਤ ਹੈ। ਨਿਰਸੰਦੇਹ ਸਾਡੀ ਆਰਥਿਕ ਅਤੇ ਪਦਾਰਥਕ ਸਫਲਤਾ ਦਾ ਨਿਰਣਾ ਸੰਸਾਰ ਕਰਦਾ ਹੈ, ਪਰ ਜੀਵਨ ਦੀ ਤਸੱਲੀ ਦਾ ਨਿਰਣਾ ਅਸੀਂ ਆਪ ਕਰਦੇ ਹਾਂ। ਇਹਨਾਂ ਦੋਹਾਂ ਪੱਖਾਂ ਤੋਂ ਸਫਲ ਹੋਣਾ ਜ਼ਰੂਰੀ ਹੈ। ਸਫਲਤਾ ਨਾਲ ਆਤਮ ਵਿਸ਼ਵਾਸ ਅਤੇ ਆਤਮ ਵਿਸ਼ਵਾਸ ਨਾਲ ਸਫਲਤਾ ਉਸਰਦੀ ਹੈ। ਅਸਫਲਤਾ ਦੇ ਅਰਥ ਇਹ ਹਨ ਕਿ ਅਜੇ ਅਸੀਂ ਸਫਲ ਹੋਣਾ ਏ ਅਤੇ ਹੋਰ ਯਤਨ ਕਰਨ ਦੀ ਲੋੜ ਹੈ। 7 ਵਾਰ ਡਿੱਗਣਾ ਅਤੇ 8 ਵਾਰ ਉੱਠਣਾ ਸਫਲ ਹੋਣ ਦਾ ਨੇਮ ਹੈ। ਜਿਵੇਂ ਮੋੜ ਘੇੜ ਤੋਂ ਬਿਨਾਂ ਕੋਈ ਪਹਾੜ ਦੀ ਸਿਖਰ 'ਤੇ ਨਹੀਂ ਅੱਪੜਦਾ ਅਤੇ ਸੁੰਨੇ ਰਾਹਾਂ ਤੋਂ ਗੁਜ਼ਰੇ ਬਿਨਾਂ ਦਰਿਆ ਸਮੁੰਦਰ ਤੱਕ ਨਹੀਂ ਪਹੁੰਚਦਾ, ਉਵੇਂ ਹੀ ਅਸਫਲਤਾਵਾਂ ਅਤੇ ਹਾਰਾਂ ਵਿੱਚੋਂ ਲੰਘੇ ਬਿਨਾਂ ਸਫਲਤਾ ਕੀਮਤੀ, ਸੰਭਵ ਅਤੇ ਹੰਢਣਸਾਰ ਨਹੀਂ ਬਣਦੀ। ਇਸ ਪੁਸਤਕ ਵਿਚਲੇ ਲੇਖਾਂ ਦਾ ਉਦੇਸ਼ ਸਿਦਕ, ਸਿਰੜ ਅਤੇ ਦ੍ਰਿੜਤਾ ਨਾਲ ਜੀਵਨ ਵਿੱਚ ਆਪ ਸਫਲ ਹੋਣਾ ਅਤੇ ਹੋਰਨਾਂ ਦੀ ਸਫਲਤਾ ਦਾ ਕਾਰਨ ਬਣਨਾ ਹੈ। Narinder Singh Kapoor, ਸਾਬਕਾ ਪ੍ਰੋਫੈਸਰ, ਜਰਨਲਿਜ਼ਮ ਵਿਭਾਗ, ਪੰਜਾਬੀ ਯੂਨੀਵਰਸਿਟੀ, ਪਟਿਆਲਾ।